ਸਿਰੋਂ ਮੋਨੇ ਦਾੜ੍ਹੀ ਕੱਟੇ ਮੁੱਖ ਮੰਤਰੀ ਦਾ ਜਥੇਦਾਰ ਕਿਉਂ ਦੇਵੇ ਜਵਾਬ? ਜਸਵੀਰ ਸਿੰਘ ਗੜੀ ਹੁਣ ਰਾਜਾ ਵੜਿੰਗ ਨੂੰ ਨਹੀਂ ਤਲਬ ਕਰ ਸਕਣਗੇ। ਇਹ ਦੋ ਪੰਜਾਬ ਦੀਆਂ ਸਭ ਤੋਂ ਵੱਡੀਆਂ ਖਬਰਾਂ ਤੇ ਅੱਜ ਚਰਚਾ ਕਰਾਂਗੇ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। BilgaNews ਔਨ ਨੂੰ ਦੇਖ ਰਹੇ ਸਾਰੇ ਸਰੋਤਿਆਂ ਦਾ ਧੰਨਵਾਦ। ਅੱਜ ਪੰਜਾਬ ਦੀਆਂ ਸਭ ਤੋਂ ਦੋ ਵੱਡੀਆਂ ਖਬਰਾਂ, ਜਿਵੇਂ ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਸਜੀਪੀਸੀ ਅਤੇ ਸ਼੍ਰੋਮਣੀ ਅਕਾਲੀ ਦਲ ਤੇ ਬਿਆਨ ਦੇ ਕੇ ਤੰਜ ਕੱਸੇ ਸੀ, ਅੱਜ ਉਹਨਾਂ ਬਿਆਨਾਂ ਦਾ ਪਲਟਵਾਰ ਜਵਾਬ ਦਿੰਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਆਖਿਆ ਕਿ ਸਿਰੋਂ ਮੋਨੇ ਦਾੜ੍ਹੀ ਕੱਟੇ ਵਾਲੇ ਮੁੱਖ ਮੰਤਰੀ ਦਾ ਜਥੇਦਾਰ ਜਵਾਬ ਕਿਉਂ ਦੇਵੇ? ਉਹਨਾਂ ਕਿਹਾ ਕਿ ਬਹੁਤ ਸਰਕਾਰਾਂ ਆਈਆਂ, ਬਹੁਤ ਸਰਕਾਰਾਂ ਗਈਆਂ, ਖਾਲਸੇ ਦੀ ਸਰਕਾਰ ਗੁਰੂ ਕਲਗੀਧਰ ਵਾਲੇ ਦੀ ਸਰਕਾਰ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅਗਰ ਪੰਥ ਸਵਾਲ ਕਰੇ, ਪੰਥ ਦਾ ਜਵਾਬ ਜਥੇਦਾਰ ਦੇ ਸਕਦਾ, ਪਰ ਇੱਕ ਮੋਨੇ ਦਾੜ੍ਹੀ ਕੱਟੇ ਮੁੱਖ ਮੰਤਰੀ ਦਾ ਕਦੇ ਵੀ ਜਥੇਦਾਰ ਨੂੰ ਜਵਾਬ ਦੇਣ ਦੀ ਲੋੜ ਨਹੀਂ। ਦੋਸਤੋ, ਭਗਵੰਤ ਮਾਨ ਨੇ ਕੱਲ੍ਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਤੇ ਦੋਸ਼ ਲਗਾਏ ਸੀ ਕਿ ਗੋਲਕ ਦੀ ਕਿਵੇਂ ਦੁਰਵਰਤੋਂ ਹੁੰਦੀ ਹੈ, ਇਹਨਾਂ ਵੱਲੋਂ ਕਿਵੇਂ ਧਾਰਮਿਕ ਹਸਤੀਆਂ ਨੂੰ ਅੱਗੇ ਲਾ ਕੇ ਕਿਸੇ ਦਾ ਵੀ ਜਿਹੜਾ ਆ ਉਹ ਵਿਰੋਧ ਕਰਵਾਇਆ ਜਾਂਦਾ। ਉਹਨਾਂ ਨੇ ਆਖਿਆ ਸੀ ਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੇ ਮੰਨਿਆ ਸੀ, ਹਾਂ ਕੀਤੀ ਸੀ ਕਿ ਉਹਨਾਂ ਨੇ ਗੋਲਕਾਂ ਦੀ ਦੁਰਵਰਤੋਂ ਕੀਤੀ ਹੈ। ਤਾਈਓ ਉਸ ਵੇਲੇ ਦੇ ਜਥੇਦਾਰ ਨੇ ਉਹਨਾਂ ਨੂੰ ਉਕਤ ਜਿਹੜੀ ਮਾਇਆ ਸੀ ਉਹ ਵਾਪਸ ਕਰਨ ਦੀ ਹਦਾਇਤ ਕੀਤੀ ਸੀ। ਹੁਣ ਜਦੋਂ ਇੱਕ ਪਾਸੇ ਸਾਰਾ ਦੇਸ਼ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਿਹਾ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਖ ਰਹੀ ਆ ਕਿ ਸਿਰਫ ਸਾਡੇ ਵੱਲੋਂ ਹੀ ਇਹ ਸ਼ਤਾਬਦੀ ਮਨਾਈ ਜਾ ਸਕਦੀ ਆ। ਪਰ ਇੱਥੇ ਹੀ ਬਸ ਨਹੀਂ, ਪੰਜਾਬ ਸਰਕਾਰ ਵੀ ਮਨਾ ਰਹੀ ਆ, ਹਰਿਆਣਾ ਸਰਕਾਰ ਵੀ ਮਨਾ ਰਹੀ ਆ, ਕੇਂਦਰ ਸਰਕਾਰ ਵੀ ਇਹ ਸ਼ਤਾਬਦੀਆਂ ਮਨਾ ਰਹੀ ਹੈ। ਮਨਾਉਣੀਆਂ ਵੀ ਚਾਹੀਦੀਆਂ। ਦੁਨੀਆ ਭਰ ਵਿੱਚ ਖਾਲਸੇ ਦੇ ਬਾਰੇ ਦੁਨੀਆ ਭਰ ਦੇ ਲੋਕਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਬਾਰੇ ਜਿਹੜੀ ਆ ਉਹ ਭਰਪੂਰ ਜਾਣਕਾਰੀ ਮਿਲਣੀ ਚਾਹੀਦੀ ਆ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਵੱਡੇ ਮਨੁੱਖੀ ਅਧਿਕਾਰਾਂ ਦੇ ਰਾਖੇ ਹੋਏ ਆ, ਧਰਮ ਦੇ ਰਾਖੇ ਹੋਏ ਆ, ਤਾਂਹੀਓ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾ ਸਕਦਾ। ਪਰ ਜਿੱਥੇ ਇੱਕ ਪਾਸੇ ਸਰਕਾਰ, ਸੂਬਾ ਸਰਕਾਰ ਤੇ ਮੁੱਖ ਮੰਤਰੀ ਇਸ ਧਾਰਮਿਕ ਹਸਤੀਆਂ ਦੇ ਉੱਤੇ ਉਂਗਲ ਚੁੱਕ ਰਿਹਾ, ਮਰਯਾਦਾ ਨੂੰ ਲੈ ਕੇ ਉਂਗਲ ਚੱਕ ਰਿਹਾ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਇਸ਼ਾਰਾ ਕੀਤਾ ਸੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲ ਕਿ ਉਹਨਾਂ ਦੀ ਜਿਹੜੀ ਪਿਛਲੇ ਸਮੇਂ ਦੌਰਾਨ ਜਦੋਂ ਉਹਨਾਂ ਨੂੰ ਇਹ ਅਹੁਦਾ ਮਿਲਿਆ ਸੀ, ਮਰਯਾਦਾ ਨੂੰ ਛਿੱਕੇ ਟੰਗ ਕੇ ਉਹਨਾਂ ਦੀ ਜਿਹੜੀ ਸੀ ਉਸ ਵੇਲੇ ਉਹਨਾਂ ਨੂੰ ਉਹਨਾਂ ਦੇ ਸਿਰ ਜਿਹੜੀ ਪੱਗ ਦੀ ਰਸਮ ਜਿਹੜੀ ਉਸ ਵੇਲੇ ਹੋਈ ਸੀ, ਉਹ ਤੜਕੇ ਦੇ ਸਮੇਂ ਇਹ ਕਹਿ ਲਓ ਜਿਵੇਂ ਕਿ ਲੁਕ ਛਿਪ ਕੇ, ਕਿਉਂਕਿ ਉਸ ਵੇਲੇ ਨਿਹੰਗ ਜਥੇਬੰਦੀਆਂ ਨੇ ਵਿਰੋਧ ਕੀਤਾ ਸੀ ਦਸਤਾਰਬੰਦੀ ਦਾ। ਉਸ ਦਸਤਾਰਬੰਦੀ ਨੂੰ ਜਿਵੇਂ ਵੀ ਨਿਯਮਾਂ ਨੂੰ ਕਹਿ ਲਓ, ਮਰਯਾਦਾ ਨੂੰ ਕਹਿ ਲਓ, ਛਿੱਕੇ ਟੰਗ ਕੇ ਇਸ ਕਹਿ ਸਕਦੇ ਆ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ ਉਹ ਜਿਹੜਾ ਮਰਯਾਦਾ ਨੂੰ ਛਿੱਕੇ ਟੰਗਿਆ ਸੀ, ਅੱਜ ਉਹਦੇ ਤੇ ਹੀ ਮੁੱਖ ਮੰਤਰੀ ਭਗਵੰਤ ਮਾਨ ਤੰਜ ਕੱਸ ਰਿਹਾ, ਤਾਂਹੀਓ ਦੋਵੇਂ ਪਾਸਿਓਂ ਪਲਟਵਾਰ ਹੋ ਰਿਹਾ। ਹੁਣ ਜਦੋਂ ਜਥੇਦਾਰ ਸਾਹਿਬ ਵੱਲੋਂ ਇਹ ਆਖਿਆ ਗਿਆ ਕਿ ਮੋਨੇ ਜਾਂ ਦਾੜ੍ਹੀ ਕੱਟੇ ਵਾਲੇ ਮੁੱਖ ਮੰਤਰੀ ਦਾ ਜਵਾਬ ਦੇਣ ਦੀ ਲੋੜ ਨਹੀਂ, ਉੱਥੇ ਹੀ ਬੜੇ ਉਤਾਵਲੇ ਨਜ਼ਰ ਆਇਆ ਹੈ ਮੁੱਖ ਮੰਤਰੀ ਭਗਵੰਤ ਮਾਨ। ਉਹ ਕਹਿੰਦੇ ਵੀ ਮੈਨੂੰ ਬੁਲਾਇਆ ਜਾਵੇ, ਮੇਰੇ ਕੋਲੋਂ ਬਹੁਤ ਕੁਝ ਕਹਿਣ ਲਈ ਜਿਹੜਾ ਆ ਹੈ। ਹੁਣ ਦੇਖਦੇ ਹਾਂ ਅਗਲੇ ਦਿਨਾਂ ਵਿੱਚ ਕੀ ਭਗਵੰਤ ਮਾਨ ਨੂੰ ਬੁਲਾਇਆ ਵੀ ਜਾ ਸਕਦਾ। ਪਰ ਜਿਸ ਤਰ੍ਹਾਂ ਅੱਜ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਮੋਨਾ ਦਾੜ੍ਹੀ ਕੱਟਿਆ ਆਖਿਆ ਆ, ਉਸ ਤੋਂ ਲੱਗਦਾ ਬਈ ਮੁੱਖ ਮੰਤਰੀ ਨੂੰ ਸ਼ਾਇਦ ਸ਼੍ਰੀ ਅਕਾਲ ਤਖਤ ਦੇ ਸਕੱਤਰੇਤ ਵਿੱਚ ਵੀ ਨਾ ਬੁਲਾਇਆ ਜਾ ਸਕੇ। ਆਓ ਦੂਜੀ ਖਬਰ ਵੱਲ ਰੁਖ ਕਰਦੇ ਹਾਂ। ਜਿਵੇਂ ਪ੍ਰਦੇਸ਼ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਅੱਜ ਹਾਈ ਕੋਰਟ ਵੱਲੋਂ ਬੜੀ ਵੱਡੀ ਰਾਹਤ ਮਿਲੀ ਆ, ਕਿਉਂਕਿ ਉਹਨਾਂ ਨੇ ਕੱਲ੍ਹ ਲਾਈਵ ਪਟੀਸ਼ਨ ਦੇ ਵਿੱਚ ਉਹਨਾਂ ਨੂੰ ਅੱਜ ਹੁਕਮ ਜਿਹੜਾ ਅਦਾਲਤ ਵੱਲੋਂ ਹੋਇਆ ਕਿ ਉਹਨਾਂ ਨੂੰ ਹੁਣ ਪੰਜਾਬ ਦੇ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਤਲਬ ਨਹੀਂ ਕਰ ਸਕਣਗੇ, ਕਿਉਂਕਿ ਇੱਕ ਪਾਸੇ ਅਦਾਲਤ ਨੇ ਕਿਹਾ ਹੈ ਜਦੋਂ ਕਪੂਰਥਲਾ ਪੁਲਿਸ ਵੱਲੋਂ ਰਾਜਾ ਵੜਿੰਗ ਦੇ ਖਿਲਾਫ FIR ਦਰਜ ਕੀਤੀ ਹੈ, ਉਸ ਨੂੰ ਲੈ ਕੇ ਤਰਨਤਾਰਨ ਦੀ ਚੋਣ ਸਮੇਂ ਜਦੋਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਚੋਣ ਪ੍ਰਚਾਰ ਦੌਰਾਨ ਸਾਬਕਾ ਕੇਂਦਰੀ ਮੰਤਰੀ ਬੂਟਾ ਸਿੰਘ ਨੂੰ ਲੈ ਕੇ, ਉਹਨਾਂ ਦੇ ਰੰਗ ਨੂੰ ਲੈ ਕੇ, ਜਾਤੀ ਨੂੰ ਲੈ ਕੇ ਇੱਕ ਵਿਵਾਦਤ ਟਿੱਪਣੀ ਕੀਤੀ ਸੀ। ਉਸ ਬਾਰੇ ਵੀ ਰਾਜਾ ਵੜਿੰਗ ਨੇ ਕਿਹਾ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਵਿਰੋਧੀ ਪਾਰਟੀਆਂ ਵੱਲੋਂ ਪੇਸ਼ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਦੋਂ ਇੱਕ ਪਾਸੇ ਕਪੂਰਥਲਾ ਪੁਲਿਸ ਨੇ ਮੇਰੇ ਤੇ ਕੇਸ ਦਰਜ ਕਰ ਦਿੱਤਾ, ਉਸ ਤੋਂ ਬਾਅਦ ਇਸ ਕਮਿਸ਼ਨ ਦੇ ਚੇਅਰਮੈਨ ਨੂੰ ਕੋਈ ਹੱਕ ਨਹੀਂ ਕਿ ਉਹ ਇਹਦੇ ਮਾਮਲੇ ਵਿੱਚ ਦਖਲ ਕਰੇ। ਇਸ ਨੂੰ ਲੈ ਕੇ ਰਾਜਾ ਵੜਿੰਗ ਹਾਈ ਕੋਰਟ ਗਏ। ਹਾਈ ਕੋਰਟ ਨੇ ਹੁਣ ਉਹਨਾਂ ਨੂੰ ਰਾਹਤ ਦਿੱਤੀ ਹੈ ਕਿ ਇਸ ਮਾਮਲੇ ਦੇ ਵਿੱਚ ਜਸਵੀਰ ਸਿੰਘ ਗੜੀ ਦਖਲਅੰਦਾਜ਼ੀ ਨਹੀਂ ਕਰ ਸਕਦੇ। ਇਸ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਰਾਜਾ ਵੜਿੰਗ ਨੂੰ ਜ਼ਰੂਰ ਅਦਾਲਤ ਵੱਲੋਂ ਰਾਹਤ ਮਿਲੀ ਆ, ਕਿਉਂਕਿ ਰਾਜਾ ਵੜਿੰਗ ਦਾ ਇਹ ਦੋਸ਼ ਸੀ, ਅਦਾਲਤ ਤੋਂ ਮੰਗ ਸੀ ਕਿ ਮੈਨੂੰ ਪੰਜਾਬ ਸਰਕਾਰ ਅਤੇ ਚੇਅਰਮੈਨ ਜਸਵੀਰ ਸਿੰਘ ਗੜੀ ਵੱਲੋਂ ਜਿਹੜਾ ਆ ਉਹ ਰਾਜਨੀਤਿਕ ਤੌਰ ਤੇ ਮੇਰੇ ਅਕਸ ਨੂੰ ਜਿਹੜਾ ਆ ਬਾਰ-ਬਾਰ ਸੋਸ਼ਲ ਮੀਡੀਆ ਤੇ ਬਿਆਨ ਦੇ ਕੇ ਵਿਗਾੜਿਆ ਜਾ ਰਿਹਾ, ਜਿਸ ਨੂੰ ਲੈ ਕੇ ਅਦਾਲਤ ਨੇ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਰਾਹਤ ਦਿੱਤੀ ਹੈ। ਉੱਥੇ ਦੋਸਤੋ, ਇਹ ਵੀ ਇੱਕ ਗੱਲ ਹੈ ਕਿ ਜਿਹੜਾ ਉਹਨਾਂ ਦੇ ਖਿਲਾਫ FIR ਦਰਜ ਹੈ, ਉਹ ਜਿਉਂ ਦੀ ਤਿਉਂ ਸਟੈਂਡ ਕਰੇਗੀ। ਉਹਦੇ ਬਾਰੇ ਪੁਲਿਸ ਜਿਹੜੀ ਜਾਂਚ ਕਰ ਰਹੀ ਆ। ਪੁਲਿਸ ਨੇ ਜਿਵੇਂ ਕਿਹਾ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਇਸ ਮਾਮਲੇ ਦੀ ਪੂਰੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਆ। ਉਸ ਵੀਡੀਓ ਦੀ ਫੋਰੈਂਸਿਕ ਲੈਬ ਦੇ ਵਿੱਚ ਜਿਹੜਾ ਆ ਉਹ ਜਾਂਚ ਹੋ ਰਹੀ ਆ। ਅਗਰ ਇਹ ਜਾਂਚ ਜਦੋਂ ਹੋ ਜਾਂਦੀ ਆ ਤਾਂ ਪੁਲਿਸ ਕੀ ਆਉਣ ਵਾਲੇ ਦਿਨਾਂ ਵਿੱਚ ਰਾਜਾ ਵੜਿੰਗ ਨੂੰ ਗ੍ਰਿਫਤਾਰ ਕਰੂਗੀ? ਕਿਉਂਕਿ ਇਸ ਤਰਨਤਾਰਨ ਦੀ ਜਿਮਨੀ ਚੋਣ ਵਿੱਚ ਖਾਸ ਕਰਕੇ ਦਲਿਤ ਸਮਾਜ ਨੇ ਉਹਨਾਂ ਦੇ ਇਸ ਵਿਵਾਦਤ ਬਿਆਨ ਤੋਂ ਬਾਅਦ ਕਾਂਗਰਸ ਨੂੰ ਜਿਹੜੀ ਆ ਉਹ ਵੋਟ ਜਿਹੜੀ ਆ ਉਹ ਘੱਟ ਪੋਲ ਹੋਈ ਆ, ਜਿਹਦੇ ਕਰਕੇ ਕਾਂਗਰਸ ਦੀ ਅਜਿਹੀ ਹਾਲਤ ਹੋਈ। ਦੋਸਤੋ, ਤੁਸੀਂ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਇਹਨਾਂ ਦੋ ਖਬਰਾਂ ਦੀ ਚਰਚਾ ਸੁਣੀ ਹੈ। ਵੀਡੀਓ ਚੰਗੀ ਲੱਗੀ, ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਤੁਸੀਂ ਵੇਖ ਰਹੇ ਹੋ BilgaNews Online ਚੈਨਲ। ਦੋਸਤੋ, ਅਜੇ ਵੀ ਜੇ ਤੁਸੀਂ BilgaNews Online ਨੂੰ YouTube ਤੇ ਵੇਖਦੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਿਓ। ਅਗਰ Facebook page ਨੂੰ ਵੇਖ ਰਹੇ ਹੋ ਤਾਂ ਪੇਜ ਨੂੰ ਜ਼ਰੂਰ ਫੋਲੋ ਕਰੋ ਤਾਂ ਕਿ BilgaNews Online ਦਾ ਪਰਿਵਾਰ ਜਿਹੜਾ ਆ ਉਹਦਾ ਦਾਇਰਾ ਵਿਸ਼ਾਲ ਹੋ ਸਕੇ। ਆਸ ਕਰਦੇ ਹਾਂ ਤੁਸੀਂ ਸਾਡੀ ਬੇਨਤੀ ਨੂੰ ਜ਼ਰੂਰ ਕਬੂਲ ਕਰੋਗੇ। ਆਓ ਕੱਲ੍ਹ ਮੁੜ ਫਿਰ ਤੁਹਾਡੇ ਲਈ ਅਸੀਂ ਇੱਕ ਨਵਾਂ ਵਿਸ਼ਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।